ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ। ਇੱਕ ਤਾਂ ਬੱਚਾ ਵੱਛੀ ਆ ਜੀ, ਇੱਕ ਤਾਜ਼ੀ ਸੂਈ ਗਾਂ ਤੇ ਇੱਕ ਤੋਕੜ ਗੱਭਣ HF। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਤਸੱਲੀ ਪਰਖ ਤੁਸੀਂ ਕਰਨੀ ਹੈ। ਜਿਹੜਾ ਐਨੀਮਲ ਤੁਹਾਨੂੰ ਪਸੰਦ ਆਉਂਦਾ ਹੈ, ਆਪਦੀ ਤਸੱਲੀ ਪਰਖ ਕਰਕੇ ਸੌਦਾ ਕਰ ਸਕਦੇ ਹੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
9872416597।
ਠੀਕ ਹੈ ਬਾਈ, ਦਾ ਪਹਿਲਾਂ ਵੀਡੀਓ ਪਾਈ ਸੀ, ਮਾਲ ਵਗ ਗਿਆ ਜੀ?
ਹਾਂਜੀ ਵੀਰੇ, ਵਗ ਗਿਆ।
ਠੀਕ ਹੈ ਜੀ। ਇੱਕ ਨੰਬਰ ਬਾਈ ਬੱਚੇ ਤੋਂ ਸ਼ੁਰੂ ਕਰ ਲੈਂਦੇ ਆ। ਉਮਰ ਕਿੰਨੀ ਹੈ ਜੀ?
ਇਹ 14 ਮਹੀਨੇ ਉਮਰ ਆ ਵੀਰ ਬੱਚੇ ਦੀ, ਮੂੰਹੋਂ ਖੀਰੀ ਆ।
ਖੀਰਾ ਹੀ ਹੈ ਜੀ।
ਹਾਂਜੀ, ਇੱਕ ਹੀਟ ਮੈਸ ਆ, ਅੱਜ ਹਫਤਾ ਹੋ ਗਿਆ ਹੀਟ ਕੱਢੀ ਨੂੰ ਬੱਚੇ ਦੀ।
ਠੀਕ ਆ ਬਾਈ। ਇੱਕ ਹੀਟ ਮੈਸ ਹੋ।
ਹਾਂਜੀ,
ਠੀਕ ਹੈ ਜੀ। ਕਰਾਤੀ ਕਿ ਆਪਾਂ?
ਮੈਸ ਕਰਾਈਏ ਬਾਈ, ਆਪਾਂ ਨਹੀਂ ਭਰਾਈ।
ਠੀਕ ਆ ਬਾਈ। ਤੇ ਮਦਰ ਮਿਲਕ ਰਿਕਾਰਡ ਬਾਈ ਇਹਦਾ?
26 ਲੀਟਰ ਦੱਸਿਆ ਜੀ ਮਾਲਕਾਂ ਨੇ।
ਠੀਕ ਆ। ਸੀਮਨ ਰਿਕਾਰਡ ਪਤਾ ਜੀ ਇਹਦਾ?
ਸੀਮਨ ਰਿਕਾਰਡ ਪਿਆ ਆਪਣੇ ਕੋਲ।
ਠੀਕ ਆ ਬਾਈ, ਉਹ ਦੇ ਦਾਂਗੇ ਜਿਹੜਾ ਵੀਰ ਲੈ ਕੇ ਜਾਊਗਾ।
ਹਾਂਜੀ,
26 ਲੀਟਰ ਬਾਈ ਦੱਸਦਾ ਮਾਂ ਦਾ ਮਿਲਕ ਰਿਕਾਰਡ ਆ। 14-15 ਮਹੀਨੇ ਉਮਰ ਆ ਜੀ। ਇੱਕ ਹੀਟ ਬਾਈ ਦੱਸਦਾ, ਆਪਾਂ ਮੈਸ ਕਰਾਤੀ, ਕਿਉਂਕਿ ਜਿਹੜਾ ਵੀਰ ਲੈ ਕੇ ਜਾਊ ਆਪਦੇ ਹਿਸਾਬ ਨਾਲ ਜਿਹੋ ਜਿਹਾ ਮਰਜ਼ੀ ਸੀਮਨ ਭਰਾ ਲੇ, ਚੰਗਾ ਭਰਾ ਲੇ, ਮਾੜਾ ਭਰਾ ਲੇ, ਪਰ ਆਪ ਕਰਮ ਵਾਲੀ ਬਰੀਡ ਵਾਈਜ਼ ਬਹੁਤ ਚੰਗੀ ਆ ਜੀ।
ਟੋਪਰ ਬੱਚਾ ਬਾਈ, ਨਿੱਤ ਨੀ ਮੱਥੇ ਲੱਗਦੀ ਆਊ ਜੀ।
ਸੋਹਣੀ ਫੇਸ ਕੁਆਲਿਟੀ, ਖੀਰੀ ਮੂੰਹ ਤੋਂ ਖੀਰੀ ਆ, ਬੱਚਾ ਹੀ ਆ ਜੀ ਹਜੇ।
ਕੰਨ ਵੇਖੋ ਚਾਰ ਰੰਗ,
ਬਾਕੀ ਸੋਹਣੀ ਫੇਸ ਕੁਆਲਿਟੀ ਆ, ਸੀਲ ਸਲੱਗ ਚੰਗੀ ਆ। ਨੇ ਬਈ ਛਾਲਾਂ ਮਾਰਦੀ ਨੇ ਬੱਚੇ ਨਾ, ਛਾਲਾਂ ਛੂਲਾਂ ਜਿਹੀਆਂ ਵੱਧ ਹੀ ਮਾਰਦੇ ਹੁੰਦੇ ਆ।
ਬਲੱਡ ਲੈਣੀ ਠੰਡੀ ਬਹੁਤ ਆ ਬਾਈ।
ਫੋਟ ਨਹੀਂ, ਸ਼ਾਂਖ ਨਹੀਂ, ਝੋਲੀ ਵੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ, ਬੰਨ ਲੈਣ ਤੋਂ ਬਾਈ ਨੂੰ। ਬਾਕੀ ਹਾਈਟ ਵੀ ਚੰਗੀ ਆ, ਵੇਲ ਵੀ ਚੰਗੀ, ਸੇਵਾ ਕੌਰ 6 ਮਹੀਨੇ ਹੋ ਜੇ ਤਾਂ ਟੌਪ ਦੀ ਵੈੜ ਤਿਆਰ ਹੋਣੀ, ਸੇਵਾ ਤੁਹਾਡੇ ਸਿਰ ਤੇ ਆ ਜੀ। ਬਾਕੀ ਝੋਲੀ ਚੈੱਕ ਕਰ ਸਕਦੇ ਹੋ। ਕੋਟ ਨਹੀਂ, ਸ਼ਾਂਖ ਨਹੀਂ, ਕੋਈ ਕੱਲਾ ਕੱਲਾ ਥਣ ਜੀ ਨਿਖੜਵਾਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਨਾਲੇ ਹਜੇ ਬੱਚਾ ਹੀ ਆ ਜੀ। ਰੰਗ ਰੂਪ ਦੀ ਪੂਰੀ ਚੰਗੀ ਆ, ਬਰੀਡ ਵਾਈਜ਼ ਵੀ ਕਰਮ ਵਾਲੀ ਪੂਰੀ ਚੰਗੀ ਆ। ਮੁੱਲ ਬਾਈ ਇਹਦਾ ਜਾਇਜ਼ ਹੈ ਜੀ।
ਇਹਦਾ ਮੁੱਲ ਬਾਈ 28,000 ਆ।
ਹੋ ਜੂ ਮਾਨਤਾਨ ਵੀ।
ਹਾਂਜੀ, ਮਾਨਤਾਨ ਕਰਦਾ।
ਠੀਕ ਹੈ, 28,000 ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚੋਂ ਕਰ ਦਾਂਗੇ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰਦਾ। ਕਿ ਬਾਈ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਆ, ਦੰਦੋਂ ਛਿੱਗੀ ਆ, 6 ਦੰਦ ਆ।
ਦੰਦੋ ਜੀ? ਵੱਡੀ ਹੋ ਕੇ ਬਣ।
ਹਾਂਜੀ,
ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਇਹਨੂੰ ਬਾਈ 15 ਦਿਨ ਗਿਆ ਮਾਲਕ ਨੇ, ਬੈਠਾ ਬੱਚਾ ਦਿਖਾ ਦੇ ਮਾੜਾ ਜਿਹਾ, ਮਾਰ ਦੇ ਕੈਮਰਾ।
ਬੱਚਾ ਮਗਰ ਵੱਛਾ ਏ, ਦੇਖ ਸਕਦੇ ਹੋ ਤੁਸੀਂ। 15 ਦਿਨ, ਚਲੋ ਕੋਈ 15 ਮੰਨ ਲਏ ਜੇ 20 ਮੰਨਣੇ 20 ਮੰਨ ਲਏ। ਜਿਹੜਾ ਹੁਣ ਭਾਂਡੇ ਵਾਲਾ ਬਾਈ ਦੁੱਧ ਕਿੰਨਾ ਤਿਆਰ ਹੈ?
ਬਾਈ 14 ਲੀਟਰ ਮਿਣ ਕੇ ਦੇ ਦੂੰਗਾ, 15 ਨਹੀਂ ਕਹਿਣਾ, 16 ਨਹੀਂ ਕਹਿਣਾ, ਜਿਹੜਾ ਮੈਂ ਚੋਣਾ ਤੇ ਘਰੇ ਮਿਲਦਾ।
14 ਲੀਟਰ ਭਲਾ ਚਾਰ ਟਾਈਮ ਕੋਲ ਚੋਲੇ ਪਏ।
ਪੰਜ ਟਾਈਮ ਚੋਏ ਬਾਈ ਆਪਣੇ ਘਰੇ।
ਠੀਕ ਹੈ ਬਾਈ।
ਹਾਂ, ਥਣਾਂ ਦੀ ਓਕੇ ਹੋਊਗੀ, ਜੇ ਕੋਈ ਥਣਾਂ ਚ 19 20 ਪ੍ਰੋਬਲਮ ਵੀ ਹੋਊਗੀ, ਆਪਾਂ ਤੇਲ ਖਾਤੇ ਦੇ ਕੇ ਤੋਰਾਂਗੇ।
ਥਣਾਂ ਦੀ ਡਨ ਆ ਜੀ।
ਜੇ ਲੱਤ ਵੀ ਮਾਰ ਜੇ ਪੀੜ੍ਹੀ ਤੇ ਬਹਿ ਕੇ ਚੋਣਾ ਬਾਈ, ਨਹੀਂ ਸਾਊਸ ਲੱਗ ਫੁੱਲ ਆ।
ਠੀਕ ਹੈ ਬਾਈ। ਠੀਕ ਹੈ,
ਬੱਚਾ ਛੱਡੋ ਤੇ ਨਾ ਛੱਡੋ, ਸੀਲ ਪੂਰੀ ਆ।
ਸੀਲ ਪੂਰੀ ਹੈ।
ਹਾਂ,
ਠੀਕ ਹੈ ਬਾਈ, ਤੋਰ ਕੇ ਦਿਖਾ ਦਿਓ। ਸੂਆ ਪਹਿਲਾ ਜੀ, ਕਈ ਵਾਰ ਪਸ਼ੂ ਕੋਈ ਥੋੜਾ ਵੱਡਾ ਹੋ ਕੇ ਬਣਦਾ, ਪਰ ਰੰਗ ਰੂਪ ਦੀ ਪੂਰੀ ਚੰਗੀ ਆ, ਪੰਜਾਬ ਵਾਲੀ ਜਰਸੀ। ਬਾਕੀ ਥਣ ਕੱਲਾ ਕੱਲਾ ਨਿਖੜਵਾਂ। ਮੇਨ ਗੱਲ ਥਣਾਂ ਦੀ ਹੁੰਦੀ ਆ। ਬਾਈ ਕਹਿੰਦਾ ਜੇ ਆਏ ਦਾ ਥਣਾਂ ਚੋਂ ਕੋਈ ਨੁਕਸ ਨਿਕਲਦਾ ਗਾ ਤਾਂ ਆਪਾਂ ਤੇਲ ਖਰਚ ਦੇ ਕੇ ਬਾਈ ਬੰਦੇ ਨੂੰ ਮੋੜਾਂਗੇ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪੈਣੀ, ਥਣਾਂ ਦੀ ਪ੍ਰੋਪਰ ਓਕੇ ਆ। ਕੱਲਾ ਕੱਲਾ ਥਣ ਨਿਖੜਵਾਂ, ਹੱਥੀਂ ਚਵਾਈ ਵਾਲਾ। ਕੱਦ ਵੀ ਚੰਗਾ ਜੀ, ਵਜਨ ਵੀ ਚੰਗਾ, ਹਵਾਨਾ ਸੋਹਣਾ ਫਿਟਿੰਗ ਵਾਲਾ। ਇੱਕ ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦਿਖਾ ਦਿੰਦੇ ਆ ਜੀ, ਤਾਂ ਕਿ ਜੱਜਮੈਂਟ ਹੋ ਜੇ ਹਵਾਨੇ ਦੀ। 12 ਵੱਜ ਕੇ ਤੇ 44 ਮਿੰਟ ਹੋ ਗਏ ਆ ਜੀ ਵੀਡੀਓ ਬਣਾਉਣ ਦਾ ਸਮਾਂ। ਜੇ ਸ਼ਾਮ ਨੂੰ 6 ਵਜੇ ਵੀਡੀਓ ਬਣਾਈ ਹੁੰਦੀ ਤਾਂ ਹਵਾਨਾ ਹੋਰ ਫਸਿਆ ਹੋਣਾ ਸੀ। ਅਡਰ ਕੁਆਲਿਟੀ ਸੋਹਣੀ ਆ, ਕੱਟ ਵਾਲਾ ਹਵਾਨਾ ਨੇੜੇ ਤੋਂ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਗੈਪ ਤੇ ਲੱਗੇ ਹੋਏ ਆ ਹੱਥ।
ਕੋਈ ਵੀਰ ਨਾ ਜੱਜਮੈਂਟ ਨਾ ਕਰ ਲਈ 12 ਦਾ ਨਿਕਲੂਗਾ ਹੀ, 100 ਗ੍ਰਾਮ ਨੀ ਬਾਈ ਘਟਦਾ,
ਅੱਛਾ, 13.5 ਵੀ ਨਹੀਂ ਹੁੰਦਾ।
ਹੋ ਸਕਦਾ ਮੈਂ 15 ਹੀ ਮਿਣਦਾ।
ਠੀਕ ਆ, ਜਾਣੀ 14 ਦਾ ਵਾ ਹਰ ਹਾਲਤ 'ਚ ਹੈਗਾ ਹੀ ਆ।
ਹਾਂ ਸੁਣੇ, ਹਾਂ ਕੋਈ ਵੀਰ ਮਾਨ ਚਾਹ ਨਾ ਗੱਲ ਆਖ ਦੇ ਵੇ ਬਾਈ 12 ਹੀ ਨਿਕਲੂਗਾ,
12 ਤੱਕ 13 ਹੀ ਨਿਕਲੂਗਾ ਕਿਲੋ ਖੰਡ ਦਾ।
100 ਗ੍ਰਾਮ ਨਹੀਂ ਘਟਦਾ ਯਾਰ 14 ਤੋਂ ਗੱਲ ਮੁੱਕ ਗਈ। ਬਣੀ ਵਾਲਾ ਚਾਰ ਡੰਗ ਟਾਈਮ ਤੋਂ ਟਾਈਮ ਮੇਰੇ ਘਰੇ ਚੋਈ ਚੱਲੇ।
ਸਹੀ ਗੱਲ ਹੈ।
ਬਾਕੀ ਬਾਈ ਮੈਂ ਵਰਗਾ ਦੁੱਧ 5 ਫੈਂਟ ਵਾਲਾ, ਬਾਕੀ ਰੁੱਤ ਇਹ ਵੀ ਆ ਗਰਮੀ।
ਰੁੱਤ ਦੀ ਗਰਮੀ ਹੱਦੋਂ ਵੱਧ। ਮੁੱਲ ਬਈ ਇਹਦਾ ਲੈਣ ਦੇਣ
ਇਹਦਾ ਮੁੱਲ ਬਾਈ 55,000 ਰੁਪਈਆ।
ਹੋ ਜੂ ਲੈਸ?
ਹਾਂਜੀ, ਹੋ ਜੂ ਮੌਕੇ ਤੇ ਮਾਨ ਤਾਂ।
55,000 ਰੁਪਿਆ ਇਹਦਾ ਮੁੱਲ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜੱਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ।
ਬਾਕੀ ਇੱਕ ਬੇਨਤੀ ਹੋਰ ਆ, ਜਿਹੜਾ ਵੀਰ ਆਪਣੇ ਨਾਲ ਸਾਈ ਕਰਦਾ, 5000 ਤੋਂ ਮੈਂ ਘੱਟ ਸਾਈ ਨਹੀਂ ਲੈਣੀ ਬਾਈ।
ਠੀਕ ਆ ਬਾਈ।
ਪਿਛਲੀ ਵੀਡੀਓ ਵਿੱਚ ਮੈਂ ਵੱਛੀਆਂ ਪਾਈਆਂ ਸੀਗੀਆਂ, ਬੰਦਾ 5000 ਸਾਈ ਛੱਡ ਗਿਆ, ਵੱਛੀਆਂ ਤਾਂ ਮੇਰੀਆਂ ਫੇਰ ਹੀ ਵਿਕ ਗਈਆਂ।
ਹਾਂਜੀ ਹਾਂਜੀ,
ਉਹ ਬੰਦਾ ਪਹੁੰਚਿਆ ਹੀ ਨਹੀਂ, ਲੈਣੀ ਨਹੀਂ ਪਹੁੰਚਿਆ। 5000 ਲੋਕ ਯਾਰ 1000 2000 ਨੂੰ ਸਮਝਦੇ ਹੀ ਕੁਛ ਨਹੀਂ, 5000 ਸਾਈ ਛੱਡ ਗਿਆ ਮੈਨੂੰ।
ਠੀਕ ਆ, ਠੀਕ ਆ ਜੀ।
ਹਾਂ ਹਾਂ, ਦਿਖਾਇਆ ਸੀ
ਆਪਾਂ ਦਿਖਾਇਆ ਵੀ ਸੀ। ਚਲੋ, ਇੱਕ ਬੇਨਤੀ ਆ ਬਈ ਨਿਰਖ ਪਰਖ ਕਰਕੇ ਤੁਸੀਂ ਪਸ਼ੂ ਲੈਣਾ ਹੁੰਦਾ ਗਾ। ਪ੍ਰੋਪਰ ਕੋਸ਼ਿਸ਼ ਕਰਿਆ ਕਰੋ ਬਈ ਇੱਥੇ ਆ ਕੇ ਸੌਦਾ ਕਰ ਲਿਓ। ਜੇ ਆਨਲਾਈਨ ਕੋਈ ਸੌਦੇ ਤੋਂ ਪਹਿਲੀ ਗੱਲ ਤਾਂ ਗੁਰੇਜ਼ ਕਰਿਓ। ਜੇ ਕੋਈ ਕਰਦਾ ਤਾਂ ਵੀਰੇ ਆਪਦਾ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਉਸ ਤੋਂ ਬਾਅਦ ਸੌਦਾ ਕਰਿਓ। ਜਿਹੜਾ ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਆਪਦੀ ਚਵਾਈ ਜ਼ਰੂਰ ਕਰ ਲਿਓ, ਨਾ ਹੀ ਤੋਕੜ ਗੱਭਣ ਤੇ ਡਾਕਟਰ ਆਪਦਾ ਨਾਲ ਲੈ ਕੇ ਆਇਓ। ਸੂਆ ਬਾਈ ਕਿੰਨਵਾਂ ਸੂਈ ਹੋਈ?
ਬਾਈ ਮਾਲਕਾਂ ਨੇ ਤੀਜਾ ਸੂਏ ਤੇ ਗੱਭਣ ਆਖੀ ਆ।
ਯਾਨੀ ਦੂਜਾ ਸੂਈ ਆ, ਤੀਜੇ ਹਫ਼ਤੇ ਗੱਭਣ।
ਹਾਂ,
ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਬਾਈ ਢਾਈਆਂ ਤੋਂ ਉੱਪਰ ਆ ਤੇ ਤਿੰਨਾਂ ਤੋਂ ਘੱਟ ਆ, 5-4 ਦਿਨ।
ਢਾਈ ਮੰਨ ਕੇ ਆ ਜਾਣ।
ਢਾਈ ਮੰਨ ਕੇ ਢਾਈਆਂ ਤੋਂ ਉੱਪਰ ਹੀ ਆ, 5-4 ਦਿਨ।
ਉੱਪਰ ਹੀ ਆ, ਠੀਕ ਆ।
ਚੈੱਕ ਪਾਸ ਆ ਬਾਈ, ਮੇਰੀ ਚੈੱਕ ਕਰਾਈ ਵੀ ਡਾਕਟਰ ਤੋਂ, ਠੰਡਾ ਟੀਕਾ ਮੇਰਾ ਆਪਦਾ ਲਵਾਇਆ ਵਧੀਆ।
ਠੀਕ ਠੀਕ ਆ ਜੀ।
ਜਿਹੜਾ ਵੀਰ ਲਊਗਾ, ਗਰਮੀ ਦੀ ਰੁੱਤ ਆ ਬਾਈ, ਮੇਰੇ ਘਰੇ ਡਾਕਟਰ ਆਪਦਾ ਨਾਲ ਲੈ ਕੇ ਆਵੇ ਆਪਦਾ ਡਾਕਟਰ, ਕਿਉਂਕਿ ਮੇਰੇ ਡਾਕਟਰ ਤੇ ਵੀ ਨਾ ਕੋਈ ਖੜੇ ਹੈ ਨਾ, ਚੈੱਕ ਕਰਾ ਕੇ ਮੇਰੇ ਘਰੋਂ ਲੈ ਕੇ ਜਾਵੇ ਜਿਹੜਾ ਵੀਰ ਲਊਗਾ।
ਗਰਮੀ। ਠੀਕ ਆ ਜੀ। ਸਹੀ ਗੱਲ, ਸਹੀ ਗੱਲ ਹੈ। ਜਾਣੀ ਢਾਈ ਤੋਂ ਬਾਹਰ ਆ, ਤਿੰਨਾਂ ਤੋਂ ਅੰਦਰ ਆ, 2.75 ਰੱਖ ਲਓ ਜਾਂ ਢਾਈ ਰੱਖਣਾ ਢਾਈ ਰੱਖ ਲਓ।
ਹਾਂ
ਦੁੱਧ ਜਿਹੜਾ ਭਾਂਡੇ ਵਾਲਾ ਕਿੰਨਾ ਤਿਆਰ ਆ ਜੀ?
ਬਾਈ, 9 ਲੀਟਰ ਜਿਹੜਾ ਚੋ ਲੈਣਾ, 10 ਨਹੀਂ ਕਹਿਣਾ, 12 ਨਹੀਂ ਕਹਿਣਾ।
9 ਜੋਖਮਾ।
ਹਾਂ ਬਾਈ, ਬਾਹਲੇ ਮਾਲ ਚ ਦੁੱਧ ਦੇ ਦੂਗੀ 14 ਕਿਲੋ ਹੁਣ ਵੀ। ਬਾਲ ਆਹ ਵੇਖ ਚਿੱਚੜ ਗਾਈਆਂ ਦੇ, ਓਨੇ ਵਾਲ ਨਹੀਂ ਸੀ ਬਾਈ ਜਿੰਨੇ ਚਿੱਚੜ ਸੀ।
ਗਰਮੀ ਆ ਥੋੜੀ ਜਿਹੀ। ਅੱਛਾ,
ਮੈਂ ਤਾਂ ਪਹਿਲਾਂ ਚਿੱਚੜ ਹੀ ਮਾਰਿਆ ਕਿ ਹਜੇ ਵੀ ਚਿੱਚੜ ਬਰੀਕ ਰਹਿੰਦੇ ਆ ਇਹਦੇ ਤੇ, ਕਿਉਂਕਿ ਥੋੜਾ ਜਿਹਾ ਨਾ ਜ਼ਿਆਦੇ ਮਾਲ ਚਵਾਈ ਕਰਕੇ ਨਾ ਤੇ ਸਾਂਭ ਸੰਭਾਲ ਦੀ ਘੱਟ ਹੀ ਸੀਗੀ ਕਰਮ ਵਾਲੀ ਦੀ।
ਹੌਲੀ ਹੌਲੀ ਚੜ ਜਾਣਗੇ ਜ਼ਿਆਦੇ ਮਾਲ। ਸਾਂਭ ਸੰਭਾਲ ਵੱਧ ਗਈ ਤਾਂ ਦੁੱਧ ਵੱਧ ਜੂ, ਪਰ ਜਿਹੜਾ ਅੱਜ ਭਾਂਡੇ ਵਾਲਾ ਦੁੱਧ ਆ ਉਹ 9 ਕਿੱਲੋ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ, ਤਸੱਲੀ ਤੁਸੀਂ ਕਰਨੀ ਹੈ।
ਬਾਕੀ ਬਈ ਅੰਗਾਂ ਪੈਰਾਂ ਦੀ ਪੂਰੀ ਮੋਟੀ ਆ ਵਹਿੜ, ਫਾਰਮ ਦੀ ਵਹਿੜ ਆ, ਵੱਡੀ ਆ ਪੂਰੀ, ਲਾਮ ਬੇਲ ਵਹਿੜ ਦੀ ਫੁੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਜਿਹੜਾ ਵੀਰ ਲੈ ਲੂਗਾ, ਗਾਂਹ ਨੂੰ ਹੀ ਵਾਧੀ ਵਾਲੀ ਵਹਿੜ, 85-90 ਦੇ ਘਰਾਂ 'ਚ ਵਿਕਣ ਵਾਲੀ ਆ।
ਸਹੀ ਗੱਲ। ਉਦੋਂ ਨੂੰ ਬਾਈ ਸਿਆਲ ਆ ਜਾਣਾ, ਸਿਆਲਾਂ 'ਚ ਡਿਮਾਂਡ ਇਸੇ ਦੀ ਚੱਲਣੀ ਆ, ਸਿਆਲ ਆ ਜਾਣਾ। ਬਾਕੀ ਵੱਡੀ ਵੱਡੀ ਬਹੁਤ ਆ, ਘੱਟ ਸੇਵਾ ਵਾਲੇ ਘਰੋਂ ਆਈ ਆ।
ਦੂਰੇ ਅੰਗ ਲੱਗੇ ਆ ਬਾਈ ਕਰਮ ਵਾਲੀ
ਦੁੱਧ ਤਾਂ ਬਾਈ ਦੱਸਦਾ ਹੁਣ ਵੀ ਵਧਾ ਜੂਗੀ। ਦੇਖ ਸਕਦੇ ਹੋ ਬੈਕ ਸਾਈਡ ਤੋਂ ਤੁਸੀਂ ਹਵਾਨਾ, ਕੱਲਾ ਕੱਲਾ ਥਣ ਨਿਖੜਵਾਂ, ਥਣਾਂ ਦੀ ਡੰਨ ਆ ਬਈ ਜਮਾ, ਧਾਰ ਨਾਲ ਧਾਰ ਮਿਲਦੀ ਹੈ ਜੀ।
ਬਾਈ, ਡਾਨਾ ਪੂਰੀ ਨੈਟ ਚ ਬਾਈ, ਜਮਾ ਓਕੇ। ਮਗਲਾ ਨਾ ਮਗਲਾ ਚੋਲਾ, ਮੂਰਲਾ ਨਾ ਮੂਰਲਾ, ਇੱਕੋ ਜਿਹੀ ਮੁਕੂਗੀ।
ਠੀਕ ਠੀਕ ਆ ਬਾਈ। ਮੁੱਲ ਇਹਦਾ ਜੀ?
ਮੁੱਲ ਬਾਈ ਇਹਦਾ 50,000।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ। ਮੁੱਲ ਇਹਦਾ ਬਾਈ 50,000 ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ।